ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਕਲਯੁਗ ਚੌਥਾ ਥਾਪਿਆ, ਸੂਦਰ ਬਿਰਤ ਜਗ ਮਹਿ ਵਰਤਾਈ। ਕਰਮ ਸੁਰਿਗ ਜੁਜਰ ਸਿਆਮ ਕੇ, ਕਰੇ ਜਗਤ ਰਿਦ ਬਹੁ ਸੁਕਚਾਈ। ਮਾਇਆ ਮੋਹੀ ਮੇਦਨੀ, ਕਲ ਕਲ ਵਾਲੀ ਸਭ ਪਰਮਾਈ। ਉਠੀ ਗਿਲਾਨ ਜਗਤਰ ਮਹਿ, ਉਠੀ ਗਿਲਾਨ ਜਗਤਰ ਵਿੱਚ, ਹਉਮੈ ਅੰਦਰ ਜਲੈ ਲੁਕਾਈ। ਕੋਇ ਨਾ ਕਿਸੈ ਪੂਜਦਾ, ਊਚ ਨੀਚ ਸਭ ਗਤ ਵਿਸਰਾਈ। ਭਏ ਬੇਅਦਲੀ ਪਾਤਸ਼ਾਹ, ਕਲ ਕਾਤੀ ਉਮਰਾਏ ਕਸਾਈ। ਰਹਿਆ ਤਪਾਵਸ ਤ੍ਰਿਹੁ ਜੁਗੀ, ਚੌਥੇ ਜੁਗ ਜੋ ਦੇਹ ਸੋ ਪਾਈ। ਕਰਮ ਭ੍ਰਿਸ਼ਟ ਸਭ ਭਈ ਲੁਕਾਈ, ਕਰਮ ਭ੍ਰਿਸ਼ਟ ਸਭ ਭਈ ਲੁਕਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਾਰਕ ਛੰਦ। ਕਲ ਕੀ ਅਵਤਾਰ ਰਿਸਾਵਹਿੰਗੇ, ਭਟ ਓਗ ਪ੍ਰਓਗ ਗਿਰਾਵਹਿੰਗੇ। ਬਹੁ ਭਾਤਨ ਸ਼ਸਤਰ ਪ੍ਰਹਾਰਹਿੰਗੇ, ਹਰ ਓਗ ਪ੍ਰਓਗ ਸੰਘਾਰਹਿੰਗੇ। ਕਲ ਕੀ ਅਵਤਾਰ ਰਿਸਾਵਹਿੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਪਾਂ ਜਿਤਨੇ ਵੀ ਮਾਈ ਭਾਈ ਦੋ ਜਹਾਨ ਵਾਲੀ ਤਖਤ ਚਬਰ ਛਤਰ ਕੇ ਮਾਲਕ ਸ਼ਬਦ ਅਵਤਾਰ ਸਰਵਰੇ ਕਾਇਨਾਤ ਨੂਰੇ ਖੁਦਾ ਸਤਿਗੁਰੂ ਸੱਚੇ ਪਾਤਸ਼ਾਹ, ਸ਼ਬਦ ਅਵਤਾਰ ਸਤਿਗੁਰੂ, ਸਰਬ ਧਰਮਾਂ ਦੇ ਸਾਂਝੇ ਰਹਿਬਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਿਆਂ ਕਰਨ ਵਾਸਤੇ, ਸਤ ਸੰਗਤ ਕਰਨ ਵਾਸਤੇ ਇਕੱਤਰ ਹੋਏ ਹਾਂ। ਸਾਰੇ ਹੀ ਧੰਨਤਾ ਦੇ ਯੋਗ ਹਾਂ। ਦੁਨੀਆ ਦੇ ਉੱਤੇ ਮਾਇਆ ਦਾ ਪਸਾਰਾ ਹੋਣ ਕਰਕੇ, ਆਪੋ ਧਾਪ ਮੱਚੀ ਹੋਣ ਕਰਕੇ ਥਾਂ ਥਾਂ ਤੇ ਪਾਪ ਹੋ ਰਹੇ ਨੇ, ਉਪੱਦਰ ਹੋ ਰਹੇ ਨੇ, ਧਰਮ ਦੇ ਨਾਂ ਤੇ ਪਾਪ ਹੋ ਰਹੇ ਨੇ। ਕਿਸੇ ਗਰੀਬ ਦੀ ਰੱਖਿਆ ਨਹੀਂ ਹੋ ਰਹੀ, ਬਲਕਿ ਗਰੀਬਾਂ ਦੇ ਨਾਂ ਤੇ ਦੁਨੀਆ ਲੁੱਟ-ਲੁੱਟ ਖਾ ਰਹੀ ਹੈ। ਇਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਹੁਤ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ ਸਾਡੇ ਤੇ। ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਸਾਨੂੰ ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ਿਆ ਹੈ। ਆਪਣੇ ਦਰ ਘਰ ਦੀ ਸਿਫਤ ਸਲਾਹ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ। ਆਪਣੇ ਚਰਨਾਂ ਕਮਲਾਂ 'ਚ ਬਿਠਾ ਕੇ ਸ਼ਬਦ ਦਾ ਲੰਗਰ, ਸ਼ਬਦ ਦਾ ਪ੍ਰਸਾਦ ਸਾਨੂੰ ਬਖਸ਼ਿਆ ਸਤਿਗੁਰੂ ਸੱਚੇ ਪਾਤਸ਼ਾਹ ਨੇ। ਆਓ ਕੋਸ਼ਿਸ਼ ਕਰੀਏ ਵਿਧੀ ਵਿਧਾਨ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਅੰਦਰ ਸਜ ਕਰਕੇ, ਬਿਰਾਜ ਕਰਕੇ ਜੋ ਕਲਕੀ ਅਵਤਾਰ ਦੀ ਕਥਾ ਲਗਾਤਾਰ ਲੜੀਵਾਰ ਕਥਾ ਆਪਾਂ ਵਿਚਾਰ ਰਹੇ ਹਾਂ, ਕਥਾ ਕਰ ਨਹੀਂ ਰਹੇ ਭਾਈ, ਵਿਚਾਰ ਰਹੇ ਹਾਂ। ਉਸ ਕਥਾ ਨੂੰ ਆਪਾਂ ਵਿਚਾਰਨਾ ਕਰੀਏ, ਸਰਵਣ ਕਰਨਾ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਾਡਾ ਸਮਾਂ ਤੇ ਸਵਾਸ ਲੇਖੇ ਵਿੱਚ ਲਾਉਣ, ਸਫਲੇ ਕਰਨ। ਆਓ ਮਨ ਚਿੱਤ ਇਕਾਗਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲਈਏ, ਚਰਨਾਂ ਦਾ ਧਿਆਨ ਧਰੀਏ। ਪਿਛਲੇ ਭਾਗ ਦੇ ਵਿੱਚ ਆਪਾਂ ਨੇ ਵਿਚਾਰ ਕੀਤੀ ਸੀ ਕਿਸ ਤਰ੍ਹਾਂ ਭਿਆਨਕ ਜੰਗ ਯੁੱਧ ਹੋਏਗਾ, ਕਿੱਦਾਂ ਮਾਰ ਮਾਰ ਹੋਏਗੀ, ਕਿੱਦਾਂ ਸੂਰਮਿਆਂ ਦੇ ਅੰਗ ਵੱਢੇ ਕੱਟੇ ਜਾਣਗੇ, ਕਿਸ ਤਰ੍ਹਾਂ ਲਹੂ ਨਾਲ ਲੁੱਥ-ਪੁੱਥ ਹੋਈਆਂ ਲਾਸ਼ਾਂ ਇਸ ਤਰ੍ਹਾਂ ਲੱਗਣਗੀਆਂ ਜਿੱਦਾਂ ਹੋਲੀ ਖੇਡੀ ਹੋਵੇ। ਇਸ ਤਰ੍ਹਾਂ ਆਪਾਂ ਵਿਚਾਰ ਕੀਤੀ ਸੀ। ਇਹ ਸਾਰੇ ਕੁਛ ਨੂੰ ਦੇਖਦੇ ਕਲਕੀ ਅਵਤਾਰ ਜੀ ਜਦੋਂ ਗੁੱਸੇ ਵਿੱਚ ਆਉਣਗੇ ਤੇ ਉਹ ਫਿਰ ਕੀ ਕੁਝ ਕਰਨਗੇ, ਅਗਲਾ ਜੋ ਪ੍ਰਸੰਗ ਹੈ ਉਸ ਨੂੰ ਆਪਾਂ ਵਿਚਾਰਨਾ ਕਰੀਏ। ਤਾਰਕ ਛੰਦ ਕਲਕੀ ਅਵਤਾਰ ਰਸਾਵਹਿੰਗੇ, ਭਟ ਓਗ ਪਰ ਓਗ ਗਿਰਾਵਹਿੰਗੇ। ਇਸ ਤਰ੍ਹਾਂ ਦਾ ਭਿਆਨਕ ਸਮਾਂ ਹੋ ਜਾਏਗਾ ਭਾਈ, ਇਸ ਤਰ੍ਹਾਂ ਭਿਆਨਕ ਜੰਗ ਯੁੱਧ ਹੋਏਗਾ ਜਦੋਂ ਸੂਰਮੇ ਇੱਕ ਦੂਸਰੇ ਨੂੰ ਵੱਢ ਵੱਢ ਟੁੱਕ ਟੁੱਕ ਕੇ ਸੁੱਟਣਗੇ, ਲਾਸ਼ਾਂ ਦੇ ਢੇਰ ਲੱਗ ਜਾਣਗੇ, ਮਾਨੋ ਖੂਨ ਦੀਆਂ ਨਦੀਆਂ ਵਗ ਜਾਣਗੀਆਂ। ਸੂਰਮਿਆਂ ਦੀਆਂ ਲਾਸ਼ਾਂ ਇਸ ਤਰ੍ਹਾਂ ਵਿਛੀਆਂ ਪਈਆਂ ਹੋਣਗੀਆਂ ਜਿਸ ਤਰ੍ਹਾਂ ਮਤੀਰੇ ਵੱਢ ਵੱਢ ਕੇ ਸੁੱਟੇ ਪਏ ਹੋਣ। ਤਾਂ ਉਦੋਂ ਕਲਕੀ ਅਵਤਾਰ ਗੁੱਸੇ ਦੇ ਵਿੱਚ ਆਉਣਗੇ, ਰੋਹ ਦੇ ਵਿੱਚ ਆਉਣਗੇ, ਕਲਕੀ ਅਵਤਾਰ ਰਸਾਵੇਂਗੇ।
ਫਿਰ ਸੂਰਮਿਆਂ ਨੂੰ ਡਿੱਗਦੇ ਦੇਖ ਕੇ ਕਲਕੀ ਅਵਤਾਰ ਜੀ ਆਪ ਕ੍ਰੋਧਵਾਨ ਹੋ ਜਾਣਗੇ, ਰੋਹ ਦੇ ਵਿੱਚ ਆ ਜਾਣਗੇ, ਵੀਰ ਰਸ ਦੇ ਵਿੱਚ ਆ ਜਾਣਗੇ। ਭਟ ਓਗ ਪਰ ਓਗ ਗਰਾਵੇਂਗੇ। ਓਗ ਕਹੀਦਾ ਟੋਲੇ, ਟੋਲਾ, ਤੇ ਪ੍ਰਓਗ ਕਹੀਦਾ ਟੋਲੇ, ਬਚਨ ਤੇ ਬਹੁ ਵਚਨ, ਇੱਕ ਵਚਨ ਤੇ ਬਹੁ ਵਚਨ। ਸੂਰਮਿਆਂ ਦੇ ਜਿਤਨੇ ਟੋਲੇ ਜੰਗ ਯੁੱਧ ਕਰਦੇ ਹੋਣਗੇ, ਉਹਨਾਂ ਟੋਲਿਆਂ ਨੂੰ ਫਿਰ ਕਲਕੀ ਅਵਤਾਰ ਜੀ ਕ੍ਰੋਧਵਾਨ ਹੋ ਕੇ, ਰੋਹ ਦੇ ਵਿੱਚ ਆ ਕੇ, ਵੀਰ ਰਸ ਦੇ ਵਿੱਚ ਆ ਕੇ ਉਹਨਾਂ ਟੋਲਿਆਂ ਨੂੰ ਮਾਰ ਮਾਰ ਕੇ ਗਿਰਾਉਣਗੇ, ਮਾਰ ਮਾਰ ਕੇ ਸੁੱਟਣਗੇ। ਬਹੁ ਭਾਂਤਨ ਸ਼ਾਸਤਰ ਪ੍ਰਹਾਰਹਿੰਗੇ। ਬਹੁ ਭਾਂਤਨ, ਭਾਂਤ ਬਿਹਾਰੀ ਭਾਸ਼ਾ ਦੇ ਵਿੱਚ ਭਾਈ ਚੌਲਾਂ ਨੂੰ ਵੀ ਕਿਹਾ ਜਾਂਦਾ ਹੈ ਤੇ ਭਾਂਤਨ ਤਰੀਕਿਆਂ ਨੂੰ ਵੀ ਕਿਹਾ ਜਾਂਦਾ ਹੈ, ਜੁਗਤਾਂ ਨੂੰ, ਸਕੀਮਾਂ ਨੂੰ, ਮੈਥਡ। ਬਹੁਤ ਤਰੀਕੇ ਨਾਲ ਇਹ ਸ਼ਬਦ ਦਾ ਅਰਥ ਕੀਤਾ ਜਾ ਸਕਦਾ। ਬਹੁਤ ਕਹੀਏ ਬਹੁਤੇ। ਸ਼ਾਸਤਰ ਆਪਾਂ ਜਾਣਦੇ ਹੀ ਹਾਂ, ਜਿਹਦੇ ਨਾਲ ਵਾਰ ਕਰੀਦਾ ਹੈ। ਬਹੁ ਭਾਂਤਨ ਸ਼ਾਸਤਰ ਪ੍ਰਹਾਰਾਂਗੇ। ਕਲਕੀ ਅਵਤਾਰ ਜੀ ਬਹੁਤ ਤਰੀਕਿਆਂ ਦੇ ਨਾਲ ਸ਼ਾਸਤਰਾਂ ਨੂੰ ਚਲਾਉਣਗੇ, ਜੋ ਸ਼ਾਸਤਰ ਉਹਨਾਂ ਦੇ ਕੋਲ ਹੋਣਗੇ। ਆਪਾਂ ਨੇ ਪਿਛਲੇ ਸਮੇਂ 'ਚ ਸਰਵਣ ਕੀਤਾ ਸੀ ਕਿਸ ਤਰ੍ਹਾਂ ਉਹਨਾਂ ਦੇ ਕੋਲ ਖੰਡਾ ਹੋਵੇਗਾ, ਤਿੰਨ ਸੌ ਹੱਥ ਲੰਬਾ ਖੰਡਾ, ਸ੍ਰੀ ਸਾਹਿਬ ਉਹਨਾਂ ਕੋਲ ਪਹਿਨੀ ਹੋਏਗੀ, ਚੱਕਰ, ਗਦਾ, ਇਹ ਸਾਰੇ ਸ਼ਾਸਤਰ ਕੋਲ ਹੋਣਗੇ। ਤੇ ਇਹ ਇਸ ਤਰੀਕੇ ਦੇ ਨਾਲ ਬਹੁਤ ਤਰ੍ਹਾਂ ਦੇ ਨਾਲ, ਬਹੁਤ ਤਰੀਕੇ ਦੇ ਨਾਲ ਸ਼ਾਸਤਰਾਂ ਨਾਲ ਪ੍ਰਹਾਰ ਕਰਨਗੇ, ਦੁਸ਼ਮਣਾਂ ਦੇ ਉੱਤੇ ਵਾਰ ਕਰਨਗੇ। ਅਰ ਓਗ ਪਰ ਓਗ ਸੰਘਾਰਹਿੰਗੇ। ਅਰ ਬੈਰੀਆਂ ਦੇ ਝੁੰਡਾਂ ਦੇ ਝੁੰਡ। ਪਹਿਲੀ ਪੰਕਤੀ ਦੇ ਵਿੱਚ ਆਪ ਨੇ ਸਰਵਣ ਕੀਤਾ ਹੈ, ਭਟ ਓਗ ਪਰ ਓਗ ਗਿਰਾਵਹਿੰਗੇ, ਸੂਰ ਸੂਰਮਿਆਂ ਦੇ ਟੋਲਿਆਂ ਨੂੰ ਗਿਰਾਉਣਗੇ। ਤੇ ਹੁਣ ਅਰ ਸ਼ਬਦ ਆਇਆ, ਅਰ ਸ਼ਬਦ ਤੋਂ ਅਰ ਸ਼ਬਦ ਤੋਂ ਭਾਵ ਹੈ ਦੁਸ਼ਮਣ, ਜਿਹੜੇ ਦੁਸ਼ਮਣ ਸਾਹਮਣੇ ਲੜਦੇ ਹੋਣਗੇ, ਭਾਵ ਪਾਪ ਕਰਨ ਵਾਲੇ ਕੁਰੀਤ ਲੋਕ, ਮਾੜੀ ਨੀਤੀ ਵਾਲੇ ਲੋਕ ਜਿਹੜੇ ਸਾਹਮਣੇ ਲੜਦੇ ਹੋਣਗੇ, ਉਹ ਵੀ ਸੂਰਮੇ ਬਣ ਕੇ ਲੜਨਗੇ। ਭਾਈ ਮੈਦਾਨੇ ਜੰਗ ਦੇ ਵਿੱਚ ਕੋਈ ਕਾਇਰ ਤਾਂ ਲੜਦਾ ਨਹੀਂ ਹੈ, ਉਹ ਪਰ ਆਉਣਗੇ ਮਾੜੀ ਕੁਟਲ ਨੀਤੀ ਦੇ ਨਾਲ ਲੜਨ ਵਾਸਤੇ। ਇੱਕ ਪਾਸੇ ਧਰਮ ਦੀ ਫੌਜ ਹੋਏਗੀ, ਧਰਮੀ ਫੌਜ ਹੋਏਗੀ, ਇੱਕ ਪਾਸੇ ਪਾਪੀਆਂ ਦੀ ਫੌਜ ਹੋਏਗੀ। ਸੋ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਰ ਸ਼ਬਦ ਵਰਣਨ ਕੀਤਾ ਹੈ, ਅਰ ਓਗ ਪਰ ਓਗ ਸੰਘਾਰਹਿੰਗੇ। ਫਿਰ ਕਲਕੀ ਅਵਤਾਰ ਜੀ ਰੋਹ ਦੇ ਵਿੱਚ ਜਦੋਂ ਬਹੁਤ ਤਰੀਕਿਆਂ ਦੇ ਨਾਲ ਸ਼ਾਸਤਰ ਚਲਾਉਣਗੇ, ਤਾਂ ਫਿਰ ਬੈਰੀਆਂ ਦੇ ਝੁੰਡਾਂ ਦੇ ਝੁੰਡ ਖਪਾ ਦੇਣਗੇ, ਬੈਰੀਆਂ ਦੇ ਟੋਲਿਆਂ ਦੇ ਟੋਲੇ ਉਹ ਖਪਾ ਦੇਣਗੇ ਆਪਣੇ ਸ਼ਾਸਤਰਾਂ ਦੇ ਨਾਲ।
ਸਰ ਸੇਲ ਸਨਾਹਰ ਛੂਟਹਿੰਗੇ। ਕਵਚਾਂ ਨੂੰ ਫੰਡਣ ਵਾਲੇ ਤੀਰ ਅਤੇ ਵਰਛੇ ਚੱਲਣਗੇ ਦੋਨਾਂ ਪਾਸਿਆਂ ਤੋਂ। ਰਣ ਰੰਗ ਸੁਰਾਸੁਰ ਜੂਟੇਂਗੇ। ਸੁਰ ਆਸੁਰ ਦੋਨਾਂ ਸ਼ਬਦਾਂ ਦਾ ਇੱਕ ਸੁਰਾਸੁਰ ਲਿਖਿਆ ਗਿਆ ਹੈ ਸਤਿਗੁਰੂ ਸੱਚੇ ਪਾਤਸ਼ਾਹ ਵੱਲੋਂ। ਜੇ ਇਹਨਾਂ ਨੂੰ ਵਿਚਾਰ ਨਾਲ ਪੜ੍ਹਿਆ ਜਾਵੇ ਭਾਈ, ਸੁਰ ਆਸੁਰ, ਦੇਵਤੇ ਤੇ ਦੈਂਤ, ਧਰਮੀ ਲੋਕ ਤੇ ਪਾਪੀ ਲੋਕ, ਮੈਦਾਨੇ ਜੰਗ ਦੇ ਵਿੱਚ ਦੇਵਤੇ ਤੇ ਦੈਂਤ, ਧਰਮ ਨੂੰ ਪਿਆਰ ਕਰਨ ਵਾਲੇ ਤੇ ਪਾਪੀ ਲੋਕ ਜੁਟ ਜਾਣਗੇ, ਸ਼ਸਤਰ ਫੜ ਕੇ ਅਸਤਰ ਫੜ ਕੇ ਦੋਨਾਂ ਪਾਸਿਆਂ ਤੋਂ ਜੂਝਣਗੇ। ਸਰਸੇਲ ਸਨਾਹਰ ਝਾਰਹਿੰਗੇ। ਤੀਰ ਅਤੇ ਵਰਛੇ ਕਵਚਾਂ ਉੱਤੇ ਝਾੜਨਗੇ ਭਾਈ, ਇੰਨਾ ਭਿਆਨਕ ਯੁੱਧ ਹੋਏਗਾ। ਮੁਖ ਮਾਰ ਪਚਾਰ ਪ੍ਰਹਾਰਹਿੰਗੇ। ਸੂਰਮਿਆਂ ਦੇ ਮੂੰਹ ਦੇ ਵਿੱਚੋਂ ਪਚਾਰਨਾ ਕਹੀਏ, ਪ੍ਰਚਾਰ ਕਰਨਾ, ਲਲਕਾਰਨਾ, ਕਿਸੇ ਨੂੰ ਤੜੀ ਲਾਉਣੀ, ਪਰ ਉੱਥੇ ਸੂਰਮੇ ਧਰਮ ਦੀ ਖਾਤਰ, ਆਪਣੇ ਪੰਥ ਦੀ ਖਾਤਰ, ਪਾਪਾਂ ਨੂੰ ਖਤਮ ਕਰਨ ਦੀ ਖਾਤਰ ਮੁਖ ਮਾਰ ਪਚਾਰ ਪ੍ਰਹਾਰਾਂਗੇ। ਸੂਰਮੇ ਭਾਈ ਆਪਣੇ ਮੁਖ ਦੇ ਵਿੱਚੋਂ, ਮੁਖਾਰ ਬਿੰਦ ਦੇ ਵਿੱਚੋਂ ਮਾਰੋ ਮਾਰੋ ਦੀਆਂ ਲਲਕਾਰਾਂ ਮਾਰਨਗੇ ਅਤੇ ਸ਼ਸਤਰਾਂ ਦੇ ਨਾਲ ਪ੍ਰਹਾਰਾਂਗੇ, ਸ਼ਸਤਰਾਂ ਦੇ ਨਾਲ ਪ੍ਰਹਾਰ ਕਰਨਗੇ, ਦੁਸ਼ਮਣ ਨੂੰ ਮਾਰਨਗੇ, ਵਾਰ ਕਰਨਗੇ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿੰਦੇ ਅਟੈਕ ਕਰਨਗੇ। ਜਮ ਡੱਡ ਕਿਰਪਾਨ ਨਿਕਾਰਹਿੰਗੇ, ਕਬ ਕੋਪ ਸੁਰਾਸੁਰ ਝਾਰਹਿੰਗੇ। ਦੋਨੇ ਪਾਸੇ ਸੂਰਮਾ ਜਮਦਾੜੇ, ਜਿਹੜਾ ਸ਼ਾਸਤਰ ਦਾ ਨਾਮ ਹੈ, ਅਤੇ ਤਲਵਾਰ ਕਿਰਪਾਨਾਂ ਇਹ ਕੱਢਣਗੇ, ਨਿਕਾਰਨਾ ਕਹੀਏ ਕੱਢਣਗੇ ਆਪਣੇ ਮਿਆਨਾਂ ਦੇ ਵਿੱਚੋਂ ਤੇ ਵਾਰ ਕਰਨਗੇ ਇੱਕ ਦੂਸਰੇ ਦੇ ਉੱਤੇ। ਤੇ ਫਿਰ ਹਸ਼ਰ ਕੀ ਹੋਵੇਗਾ? ਕਰ ਕੋਪ ਸੁਰਾਸੁਰ ਝਾਰਹਿੰਗੇ। ਕ੍ਰੋਧ ਦੇ ਵਿੱਚ ਆ ਕੇ, ਰੋਹ ਦੇ ਵਿੱਚ ਆ ਕੇ ਸੂਰਮੇ, ਜਿਹੜੇ ਇੱਥੇ ਸੁਰ ਸ਼ਬਦ ਪਹਿਲਾਂ ਆਇਆ, ਦੇਵਤੇ ਲੋਕ ਨੇ, ਧਰਮ ਦੀ ਬਿਰਤੀ ਰੱਖਣ ਵਾਲੇ ਲੋਕ ਨੇ, ਉਹ ਦੈਂਤਾਂ ਨੂੰ ਝਾੜਨਗੇ ਭਾਈ। ਜਿਹੜੇ ਮਾੜੀ ਬਿਰਤੀ, ਪਾਪੀ ਬਿਰਤੀ ਵਾਲੇ ਲੋਕ ਨੇ, ਧਰਮ ਤੇ ਹਾਵੀ ਹੋਏ ਹੋਏ ਲੋਕ ਨੇ, ਅੱਜ ਵੀ ਆਪਾਂ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਮਾੜੀ ਬਿਰਤੀ ਸੁਰਤੀ ਵਾਲੇ ਆਪਣੇ ਰਾਜਸੀ ਤਾਕਤ ਦੇ ਨਾਲ ਧਰਮ ਦੇ ਉੱਤੇ ਜ਼ੁਲਮ ਕਰਨ ਵਾਲੇ, ਧਰਮੀ ਲੋਕਾਂ ਦੇ ਉੱਤੇ ਜ਼ੁਲਮ ਕਰਨ ਵਾਲੇ ਕਿਸ ਤਰ੍ਹਾਂ ਹਾਵੀ ਹੋਏ ਹੋਏ ਨੇ। ਤੇ ਇਹਨਾਂ ਨੂੰ ਮਾਰਨ ਵਾਸਤੇ, ਇਹਨਾਂ ਦੁਸ਼ਟਾਂ ਦਾ ਖਾਤਮਾ ਕਰਨ ਵਾਸਤੇ ਹੀ ਕਲਕੀ ਅਵਤਾਰ ਨੂੰ ਆਉਣਾ ਪਵੇਗਾ। ਕਲਕੀ ਅਵਤਾਰ ਜੀ ਆਉਣਗੇ। ਇਸ ਤਰੀਕੇ ਦੇ ਨਾਲ ਕਲਕੀ ਅਵਤਾਰ ਜੀ ਗੁੱਸੇ ਦੇ ਵਿੱਚ ਆ ਕੇ ਤੇ ਨਾਲ ਸੂਰਮੇ ਜਿਹੜੇ ਨੇ, ਦੇ ਦੇਵਤੇ ਬਿਰਤੀ ਵਾਲੇ, ਧਰਮ ਦੀ ਬਿਰਤੀ ਵਾਲੇ, ਧਾਰਮਿਕ ਬਿਰਤੀ ਵਾਲੇ ਸੂਰਮੇ ਜਿਹੜੇ ਨੇ, ਆਸੁਰ ਝਾਰਹਿੰਗੇ, ਉਹ ਪਾਪੀ ਬਿਰਤੀ ਵਾਲਿਆਂ ਨੂੰ ਕਿਰਪਾਨਾਂ ਦੇ ਜਮਦਾੜਾਂ ਦੇ ਵਾਰ ਦੇ ਨਾਲ ਝਾੜਨਗੇ, ਭਾਵ ਖਤਮ ਕਰਨਗੇ, ਮਾਰ ਦੇਣਗੇ ਜਾਨ ਤੋਂ। ਰਣ ਲੁਝ ਪੈ ਰਣ ਲੁਥ ਪੈ ਲੁਥ ਗਿਰਾਵਹਿੰਗੇ, ਲੱਖ ਪ੍ਰੇਤ ਪਰੀ ਰਹਿਸਾਵਹਿੰਗੇ। ਰਣ ਲੁਥ ਪੈ ਲੁਥ, ਲੁਥ ਕਹੀਏ ਲੋਥੜਾ ਸਰੀਰ ਦਾ, ਲੋਥ ਕਹੀਏ ਲਾਸ਼ ਕਹੀਏ, ਡੈੱਡ ਬੋਡੀ ਕਹੀਏ। ਮੈਦਾਨੇ ਜੰਗ ਦੇ ਅੰਦਰ ਰਣ ਭੂਮੀ ਦੇ ਵਿੱਚ ਸੂਰਮੇ ਇਤਨਾ ਭਿਆਨਕ ਭਿਆਨਕਰ ਯੁੱਧ ਕਰਨਗੇ ਵੀਰ ਰਸ ਦੇ ਵਿੱਚ ਆ ਕੇ ਕਿ ਲੋਥਾਂ ਦੇ ਉੱਤੇ ਲੋਥਾਂ ਗਿਰ ਜਾਣਗੀਆਂ। ਇੱਕ ਲਾਸ਼ ਪਈ ਹੋਵੇਗੀ, ਉਹਦੇ ਉੱਤੇ ਵੀ ਲਾਸ਼ਾਂ ਗਿਰਨਗੀਆਂ। ਇਤਨਾ ਉਥੇ ਜਿਹੜਾ ਹੈ ਭਿਆਨਕ ਜੰਗ ਹੋਏਗਾ। ਲੱਖ ਪ੍ਰੇਤ ਪਰੀ ਰਹਿਸਾਵੇਂਗੇ। ਉੱਥੇ ਕੀ ਪ੍ਰੇਤ, ਕੀ ਆਕਾਸ਼ਾਂ ਦੀਆਂ ਅੰਬਰਾਂ ਦੀਆਂ ਪਰੀਆਂ, ਦੇਵ ਲੋਕਾਂ ਦੀਆਂ ਵੇਖ ਵੇਖ ਕੇ ਪ੍ਰਸੰਨ ਹੋਣਗੀਆਂ। ਕਿਉਂ? ਕਿਉਂਕਿ ਪ੍ਰੇਤਾਂ ਦੀ ਖੁਰਾਕ ਮਿਲੇਗੀ ਖਾਣ ਵਾਸਤੇ। ਆਪਨੇ ਸਰਵਣ ਕੀਤਾ ਸੀ, ਗਿਲਜਾ ਆਦਿਕ, ਕਾਂ ਆਦਿਕ, ਇਹ ਜਿਹੜੀਆਂ ਜੋਨੀਆਂ ਨੇ, ਮਾਸਾਹਾਰੀ ਜੋਨੀਆਂ, ਇਹ ਖੁਸ਼ ਹੋਣਗੀਆਂ ਕਿ ਉਹਨਾਂ ਦਾ ਆਹਾਰ ਮਿਲੇਗਾ। ਪਰੀਆਂ ਖੁਸ਼ ਹੋਣਗੀਆਂ ਕਿਉਂਕਿ ਧਰਮ ਦੀ ਜੈ ਜੈਕਾਰ ਹੋਏਗੀ। ਧਰਮੀ ਪੁਰਸ਼ ਜਿਹੜੇ ਨੇ ਉਹ ਧਰਮ ਦੀ ਜੈ ਜੈਕਾਰ ਕਰਾਉਣਗੇ, ਧਰਮ ਦੀ ਜੈ ਜੈਕਾਰ ਕਰਾਉਣ ਵਾਸਤੇ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਨਗੇ। ਇਸ ਤਰ੍ਹਾਂ ਕਰਕੇ ਜਿਹੜੀਆਂ ਇਹ ਦੇਵ ਰੂਹਾਂ ਨੇ, ਗੈਬੀ ਰੂਹਾਂ ਨੇ, ਇਹ ਵੀ ਪ੍ਰਸੰਨ ਹੋਣਗੀਆਂ। ਰਣ ਗੂੜ ਅਗੂੜਨ ਗੱਜਹਿੰਗੇ। ਰਣ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ ਸੂਰਮੇ ਪ੍ਰਗਟ ਰੂਪ ਦੇ ਵਿੱਚ, ਅਗੂੜਨ ਕਹੀਏ ਗੁਪਤ ਸ਼ਕਤੀਆਂ ਜਿਹੜੀਆਂ ਨੇ, ਇਹ ਸਾਰੇ ਹੀ ਗੱਜਣਗੇ ਭਾਈ। ਲੱਖ ਭੀਰ ਭਿਆਹਵ ਭੱਜਹਿੰਗੇ। ਭੀਰ ਕਹੀਏ ਕਾਇਰ, ਭਿਆਵ ਕਹੀਏ ਡਰ ਡਰ ਕੇ, ਉਸ ਭਿਆਨਕ ਸੀਨ ਨੂੰ ਦੇਖ ਕਰਕੇ, ਭਿਆਨਕ ਦ੍ਰਿਸ਼ ਨੂੰ ਦੇਖ ਦੇਖ ਕਰਕੇ ਜਿਹੜੇ ਕਾਇਰ ਸੂਰਮੇ ਬਣ ਕੇ ਮੈਦਾਨੇ ਜੰਗ ਦੇ ਵਿੱਚ ਲੜਨ ਆ ਤਾਂ ਜਾਣਗੇ, ਪਰ ਉਹ ਭਾਈ ਲੋਕ ਜਿਹੜੇ ਨੇ, ਲੱਖ ਕਹੀਏ ਤਾਂ ਇਥੋਂ ਲੱਖ ਤੋਂ ਭਾਵ ਲੱਖ ਨਹੀਂ ਹੈ, ਇਥੋਂ ਲੱਖ ਤੋਂ ਭਾਵ ਹੈ ਦੇਖਣਾ, ਵਾਚਣਾ, ਜਾਚਣਾ ਕਿਸੇ ਚੀਜ਼ ਨੂੰ। ਲੱਖ ਭੀਰ ਭਿਆਹਵ ਭੱਜਹਿੰਗੇ, ਉਸ ਦ੍ਰਿਸ਼ ਨੂੰ ਦੇਖ ਕੇ ਜਿਹੜੇ ਕਾਇਰ ਸੂਰਮੇ ਬਣ ਕੇ ਤਾਂ ਆ ਗਏ ਨੇ, ਪਰ ਉਹ ਖੜ ਨਹੀਂ ਸਕਣਗੇ, ਉਹ ਫਿਰ ਭੱਜਣਗੇ ਭਾਈ ਮੈਦਾਨੇ ਜੰਗ 'ਚ ਤਲਵਾਰ ਸੂਰਮਿਆਂ ਦੀ ਚੱਲਦੀ ਦੇਖ ਕੇ। ਸਰ ਬਿੰਦ ਪ੍ਰਵਿੰਦ ਪ੍ਰਹਾਰਹਿੰਗੇ।
ਸੂਰਮੇ ਛੇਤੀ ਛੇਤੀ ਝੁੰਡਾਂ ਦੇ ਝੁੰਡ ਪ੍ਰਬਿੰਦ ਪ੍ਰਹਾਰੇਂਗੇ, ਬਿੰਦ ਪ੍ਰਬਿੰਦ ਪ੍ਰਹਾਰੇਂਗੇ, ਤੇ ਬੜੀ ਛੇਤੀ ਜਲਦੀ ਫੁਰਤੀ ਦੇ ਨਾਲ ਤੀਰਾਂ ਦੇ ਝੁੰਡ ਚਲਾ ਕੇ ਤੇ ਜਿਹੜੇ ਦੁਸ਼ਮਣ ਨੇ ਸਾਹਮਣੇ ਉਹਨਾਂ ਦੇ ਉਹਨਾਂ ਦਾ ਵੱਧ ਕਰਨਗੇ, ਉਹਨਾਂ ਦਾ ਉਹਨਾਂ ਦਾ ਖਾਤਮਾ ਕਰਨਗੇ। ਰਣ ਰੰਗ ਅਭੀਤ ਬਿਹਾਰਹਿੰਗੇ, ਅਭੀਤ ਡਰ ਤੋਂ ਰਹਿਤ। ਰਣ ਭੂਮੀ ਦੇ ਵਿੱਚ ਜਿਹੜੇ ਸੂਰਮੇ ਨੇ ਉਹ ਨਿਡਰ ਹੋ ਕੇ ਘੁੰਮਣਗੇ ਫਿਰਨਗੇ, ਮੈਦਾਨ ਦੇ ਜੰਗ ਦੇ ਵਿੱਚ ਜੰਗ ਕਰਨਗੇ, ਦੁਸ਼ਮਣਾਂ ਦਾ ਖਾਤਮਾ ਕਰਨਗੇ। ਖਗ ਉਦ ਅਧੋ ਅਧ ਵੱਜਹਿੰਗੇ। ਖਗ ਕਹੀਏ ਤਲਵਾਰ ਕਿਰਪਾਨ, ਤਲਵਾਰਾਂ ਉੱਚੀਆਂ ਕਰ ਕਰਕੇ ਸੂਰਮੇ ਉਠਾ ਕੇ ਤਲਵਾਰਾਂ ਨੂੰ ਉੱਚੀਆਂ, ਆਪਾਂ ਜਿੱਦਾਂ ਕਹਿ ਦਿੰਦੇ ਹਾਂ ਅੱਧ ਵਿੱਚ ਅੱਧ, ਅੱਧ ਅੱਧੇ ਸਰੀਰ ਦੇ ਵਿਚਾਲਿਓਂ, ਅੱਧੇ ਤੋਂ ਵੀ ਅੱਧੇ ਸਰੀਰ ਦੇ ਵਿਚਾਲੇ ਵੀ ਤਲਵਾਰਾਂ ਮਾਰਨਗੇ ਇੱਕ ਦੂਜੇ ਸੂਰਮੇ ਸੂਰਮਿਆਂ ਦੇ। ਲੱਖ ਜੋਧ ਮਹਾਜੁੱਧ ਗੱਜਹਿੰਗੇ। ਇਸ ਤਰੀਕੇ ਨਾਲ ਵਾਰ ਹੁੰਦੇ ਦੇਖ ਕੇ ਜਿਹੜੇ ਯੋਧੇ ਨੇ, ਮਹਾਨ ਯੋਧੇ ਨੇ, ਇਸ ਤਰੀਕੇ ਨਾਲ ਦੇਖ ਕੇ ਜੰਗ ਹੁੰਦਾ, ਮਹਾਨ ਯੋਧੇ ਯੁੱਧ ਨੂੰ ਵੇਖ ਵੇਖ ਕੇ ਗੱਜਣਗੇ, ਜੈਕਾਰੇ ਛੱਡਣਗੇ, ਜੈ ਜੈਕਾਰ ਕਰਨਗੇ ਸੂਰਮਿਆਂ ਦੀ। ਆਣੇ ਏਸ ਦੂਹੂੰ ਦਿਸ ਢੂਕਹਿੰਗੇ। ਅਣ ਸ਼ਬਦ ਕਹੀਏ ਜਿਹੜਾ ਦੁਸ਼ਮਣ ਦੇ ਲਈ ਵਰਤਿਆ ਗਿਆ ਹੈ ਕਿ ਦੁਸ਼ਮਣ ਤੇ ਦੁਸ਼ਮਣਾਂ ਦੇ ਦੋਨੇ ਪਾਸੇ ਫੌਜਾਂ ਦੇ ਸੈਨਾਪਤੀ ਜਿਹੜੇ ਨੇ, ਇੱਕ ਦੂਜੇ ਦੇ ਦੁਸ਼ਮਣਾਂ ਦੇ ਸੈਨਾਪਤੀ ਨੇ ਜਿਹੜੇ ਅਣ ਅਣ ਏਸ ਏਸ ਕਹੀਏ ਮੁਖੀਆ, ਇਹ ਜਿਹੜੇ ਦੋਨਾਂ ਸੈਨਾ ਦੇ ਮੁਖੀ ਨੇ, ਇਹ ਦੋਨਾਂ ਦਿਸ਼ਾ ਤੋਂ ਆਹਮਣੋ ਸਾਹਮਣੇ ਹੋ ਕੇ ਢੁੱਕਣਗੇ, ਆਹਮਣੋ ਸਾਹਮਣੇ ਹੋ ਕੇ ਇੱਕ ਦੂਜੇ ਨਾਲ ਲੜਨਗੇ। ਮੁਖ ਮਾਰ ਮਹਾਸੁਰ ਕੂਕੈਂਗੇ। ਮੁਖ ਤੋਂ ਮਾਰੋ ਮਾਰੋ ਉੱਚੀ ਆਵਾਜ਼ ਨਾਲ ਜਿਹੜੇ ਸੂਰਮੇ ਨੇ ਉਹ ਆਵਾਜ਼ਾਂ ਲਾਉਣਗੇ। ਕੂਕੈਂਗੇ ਤੋਂ ਭਾਵ ਕੂਕਣਾ, ਬੋਲਣਾ, ਉੱਚੀ ਆਵਾਜ਼ ਦੇ ਵਿੱਚ ਆਵਾਜ਼ਾਂ ਲਾਉਣਾ, ਜਿਹਨੂੰ ਕਹਿੰਦੇ ਆਪਾਂ ਗੁਰਮਤਿ ਦੇ ਵਿੱਚ, ਗੁਰਮੁਖੀ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਸੂਰਮੇ ਆਵਾਜ਼ੇ ਲਾਉਣਗੇ, ਮਾਰੋ ਮਾਰੋ ਦੀਆਂ ਆਵਾਜ਼ਾਂ ਆਉਣਗੀਆਂ ਦੋਨਾਂ ਪਾਸਿਆਂ ਤੋਂ। ਗਣ ਗੰਧਰਵ ਦੇਵ ਨਿਹਾਰਹਿੰਗੇ। ਗਣ ਗੰਧਰਵ ਦੇਵਤੇ ਯੁੱਧ ਨੂੰ ਇੱਕ ਟੱਕ ਵੇਖਣਗੇ, ਨਿਹਾਰਹਿੰਗੇ, ਨਿਹਾਰੇਂਗੇ ਤੋਂ ਭਾਵ ਦੇਖਣਗੇ, ਵਾਚਣਗੇ। ਜੈ ਸਦ ਨਿਨਦ ਪੁਕਾਰਹਿੰਗੇ।
ਫਿਰ ਉੱਚੀ ਆਵਾਜ਼ ਦੇ ਵਿੱਚ, ਇੱਕ ਸੁਰ ਦੇ ਵਿੱਚ, ਅਖੰਡ ਸੁਰ ਦੇ ਵਿੱਚ ਜੈ ਜੈਕਾਰ ਦੇ ਸ਼ਬਦ ਉਚਾਰਨਗੇ, ਕਿਉਂਕਿ ਸੂਰਮਿਆਂ ਦੀ ਜਿੱਤ ਹੋਵੇਗੀ ਤੇ ਜਿਹੜੇ ਪਾਪੀ ਨੇ ਉਹਨਾਂ ਦੀ ਹਾਰ ਹੋਵੇਗੀ। ਇਸ ਤਰੀਕੇ ਦੇ ਨਾਲ ਜਿਹੜੇ ਸੂਰਮਿਆਂ ਦੀ ਜੈ ਜੈਕਾਰ, ਜਿਹੜੇ ਮਾਨੋ ਗਣ ਗੰਧਰਵ ਦੇਵੀ ਦੇਵਤੇ ਆਦਿਕ ਪ੍ਰਗਟ ਰੂਹਾਂ ਤੇ ਗੁਪਤ ਰੂਹਾਂ ਨੇ, ਉਹ ਜੈ ਜੈਕਾਰ ਕਰਨਗੀਆਂ ਅਖੰਡ ਸੁਰ ਦੇ ਵਿੱਚ, ਇੱਕ ਸੁਰ ਦੇ ਵਿੱਚ। ਜਮਦਾੜ ਕਿਰਪਾਨਣ ਵਾਹੈਂਗੇ। ਯੋਧੇ ਸੂਰਮੇ ਜਮਦਾੜਾਂ, ਕਿਰਪਾਨਾਂ ਆਦਿਕ ਬਹੁਤ ਤਰੀਕੇ ਦੇ ਸ਼ਾਸਤਰ ਚਲਾਉਣਗੇ। ਵਾਹੁਣਾ ਕਹੀਦਾ ਭਾਈ ਚਲਾਉਣਾ ਕਿਸੇ ਚੀਜ਼ ਨੂੰ, ਤੇ ਇਸ ਤਰੀਕੇ ਨਾਲ ਸੂਰਮੇ ਜਿਹੜੇ ਨੇ ਬਹੁਤ ਤਰ੍ਹਾਂ ਦੇ ਸ਼ਾਸਤਰ ਜਿਹੜੇ ਨੇ ਉਹ ਮੈਦਾਨੇ ਜੰਗ ਦੇ ਵਿੱਚ ਚਲਾਉਣਗੇ। ਅਧ ਅੰਗ ਅਧੋ ਅਧ ਲਾਹੈਂਗੇ। ਅੱਧ ਬਾਟਿਓ ਸਰੀਰ ਨੂੰ, ਅੱਧਾ ਸਰੀਰ ਨੂੰ ਵੱਢਣਗੇ, ਜਾਂ ਜਿਹਨਾਂ ਦੇ ਅੰਗ ਲਟਕਦੇ ਨੇ ਸਰੀਰ ਦੇ ਪਹਿਲਾਂ ਵੱਢੇ ਹੋਏ ਅੱਧੇ ਅੰਗ ਲਟਕ ਰਹੇ ਨੇ, ਉਹਨਾਂ ਨੂੰ ਵੀ ਖਤਮ ਕਰਨਗੇ। ਅੱਧ ਅੰਗ ਜਿਨ੍ਹਾਂ ਦੇ ਪਹਿਲਾਂ ਹੀ ਅੰਗ ਅੱਧੇ ਵੱਢੇ ਹੋਏ ਨੇ, ਅਧੋ ਅੱਧ, ਜਾਂ ਫਿਰ ਜਿਹਦੇ ਸਰੀਰ ਅੱਧੇ ਫੱਟੜ ਹੋਏ ਨੇ ਉਹਨਾਂ ਨੂੰ ਵੀ, ਜ਼ਖਮੀ ਹੋਇਆਂ ਨੂੰ ਵੀ ਜਿਹੜੇ ਸੂਰਮੇ ਨੇ ਮੈਦਾਨੇ ਜੰਗ ਦੇ ਅੰਦਰ ਮਾਰਨਗੇ, ਖਤਮ ਕਰਨਗੇ, ਉਹਦੇ ਸਿਰ ਉਤਾਰ ਦੇਣਗੇ ਮਾਰ ਮਾਰ ਕਿਰਪਾਨਾਂ। ਰਣ ਰੰਗ ਤੁਰੰਗ ਹੈ ਵਾਜੈਂਗੇ। ਮੈਦਾਨੇ ਜੰਗ ਦੇ ਅੰਦਰ ਜਿਹੜੇ ਜਿੱਤ ਦੇ ਸਾਜ਼ ਨੇ, ਤੁਰੀਆਂ, ਨਫੀਰੀਆਂ, ਬਾਜੇ, ਡਫੀਆਂ ਆਦਿਕ, ਨਗਾਰੇ ਆਦਿਕ ਇਹ ਵੱਜਣਗੇ। ਡਫ ਝਾਂਜ ਨਫੀਰੀ ਗਾਜਹਿੰਗੇ। ਬੜੀਆਂ ਬੜੀਆਂ ਡਫਲੀਆਂ ਕਹੀਏ, ਨਗਾਰੇ ਆਦਿਕ, ਜਿੱਤ ਦਾ ਜਿੱਤ ਦਾ ਨਗਾਰਾ, ਰਣਜੀਤ ਨਗਾਰੇ, ਝਾਂਜ ਤਾਲੀਆਂ ਕਹੀਏ, ਨਫੀਰੀਆਂ ਆਦਿਕ ਗੱਜਣਗੀਆਂ, ਬਹੁਤ ਜੈਕਾਰੇ ਗੱਜਣਗੇ, ਗੂੰਜਾਂ ਆਉਣਗੀਆਂ ਸੂਰਮਿਆਂ ਦੀ ਜੈ ਜੈਕਾਰ ਦੇ ਵਿੱਚ। ਅਨਣੇਸ ਦੁਹੂੰ ਦਿਸ ਧਾਵਹਿੰਗੇ। ਅਨਣੇਸ ਦੋਨਾਂ ਧਿਰਾਂ ਦੀਆਂ ਫੌਜਾਂ, ਦੋਨਾਂ ਧਿਰਾਂ ਦੇ ਸੈਨਾਪਤੀ ਇਹ ਦੋਨਾਂ ਦਿਸ਼ਾ ਤੋਂ ਧਾਵਾ ਬੋਲ ਕੇ ਇੱਕ ਦੂਜੇ ਦੇ ਉੱਤੇ ਵਾਰ ਕਰਨਗੇ। ਕਰ ਕਾਢ ਕਿਰਪਾਨ ਕੰਪਾਵਹਿੰਗੇ। ਦੋਨਾਂ ਦਿਸ਼ਾ ਤੋਂ ਧਾਵਾ ਬੋਲ ਕੇ, ਜੈਕਾਰੇ ਲਾ ਕੇ, ਉੱਚੀ ਆਵਾਜ਼ੇ ਲਾ ਕੇ ਇੱਕ ਦੂਜੇ ਤੇ ਧਾਵਾ ਕਰਨਗੇ, ਵਾਰ ਕਰਨਗੇ ਤੇ ਹੱਥਾਂ ਵਿੱਚ ਕਿਰਪਾਨਾਂ ਕੱਢ ਕੇ ਸੂਰਮੇ ਘੁਮਾਉਣਗੇ। ਰਣ ਕੁੰਜਰ ਪੁੰਜ ਗਰਜਹਿੰਗੇ। ਕੁੰਜਰ ਕਹੀਏ ਹਾਥੀ, ਰਣ ਭੂਮੀਆਂ ਦੇ ਵਿੱਚ ਹਾਥੀਆਂ ਦੇ ਝੁੰਡ, ਪੁੰਜ ਕਹੀਏ ਝੁੰਡ, ਹਾਥੀਆਂ ਦੇ ਝੁੰਡ ਗਰਜਣਗੇ।
ਲੱਖ ਮੇਘ ਮਹਾਦੁੱਤ ਲੱਜਹਿੰਗੇ। ਮੇਘ ਮਹਾਦੁੱਤ, ਮਹਾ ਮੇਘ ਦਾ, ਬਰਸਾਤ ਦਾ ਜਿਹੜਾ ਮੁਖੀਆ ਹੈ ਉਹ ਹੈ ਇੰਦਰ ਦੇਵਤਾ। ਕਹਿੰਦੇ ਇਹ ਦੇਖ ਕੇ, ਇਸ ਤਰੀਕੇ ਨਾਲ ਗਰਜ ਪੈਂਦੀ ਦੇਖ ਕੇ ਬੱਦਲ ਵੀ ਕੀ, ਮੀਂਹ ਕੀ, ਔਰ ਬੱਦਲਾਂ ਦਾ, ਮੀਂਹ ਦਾ ਜਿਹੜਾ ਦੇਵਤਾ ਹੈ ਇੰਦਰ ਦੇਵਤਾ, ਉਹ ਵੀ ਸ਼ਰਮਸਾਰ ਹੋਣਗੇ, ਸ਼ਰਮਿੰਦੇ ਹੋਣਗੇ, ਸ਼ਰਮ ਮਹਿਸੂਸ ਕਰਨਗੇ। ਰਿਸ ਮੰਡ ਮਹਾਰਣ ਜੂਟਹਿੰਗੇ। ਰਿਸ ਕਹੀਏ ਕ੍ਰੋਧਵਾਨ, ਗੁੱਸੇ ਜਾ ਕੇ ਸੂਰਮੇ ਕ੍ਰੋਧਵਾਨ ਹੋ ਕੇ ਉਸ ਮਹਾਨ ਯੁੱਧ ਵਿੱਚ ਜੁਟਣਗੇ। ਛੁੱਟ ਛਤਰ ਛਟਾ ਛਟ ਛੂਟਹਿੰਗੇ। ਜਿਨ੍ਹਾਂ ਰਾਜਿਆਂ ਦੇ ਸਿਰ ਤੇ ਛਤਰ ਝੂਲਦੇ ਨੇ ਭਾਈ, ਉਹਦੇ ਹੱਥਾਂ ਦੇ ਵਿੱਚੋਂ ਛਤਰ ਛੁੱਟ ਛੁੱਟ ਕੇ ਡਿੱਗਣਗੇ, ਕਿਉਂਕਿ ਸੂਰਮੇ ਲਿਹਾਜ਼ ਨਹੀਂ ਕਰਨਗੇ ਕਿਸੇ ਨਾਲ ਵੀ, ਕੌਣ ਕਿਹੜਾ ਹੈ। ਉਥੇ ਤਾਂ ਧਰਮ ਨੂੰ ਬਚਾਉਣ ਦੀ ਖਾਤਰ, ਪਾਪ ਨੂੰ ਖਤਮ ਕਰਨ ਦੀ ਖਾਤਰ ਸੂਰਮੇ ਮੈਦਾਨੇ ਜੰਗ ਦੇ ਵਿੱਚ ਲੜਨਗੇ। ਰਣ ਅਣੰਕ ਨਿਸ਼ਾਨ ਦਿਸਾਨ ਘੁਰੇ। ਰਣ ਭੂਮੀ ਵਿੱਚ ਨਗਾਰੇ ਸਾਰੀਆਂ ਦਿਸ਼ਾਵਾਂ ਵਿੱਚ ਗੂੰਜਣਗੇ। ਰਣ ਅਣੰਕ ਨਿਸ਼ਾਨ ਦਿਸਾਨ ਘੁਰੇ, ਸਾਰੀਆਂ ਦਿਸ਼ਾਵਾਂ ਦੇ ਵਿੱਚ ਜਿਹੜੇ ਨਗਾਰੇ ਨੇ ਭਾਈ ਗੂੰਜਣਗੇ ਸੂਰਮਿਆਂ ਨੂੰ ਹੌਸਲਾ ਦੇਣ ਵਾਸਤੇ। ਗੜ ਗੱਜ ਹਠੀ ਰਣ ਰੰਗ ਫਿਰੇ। ਹਠੀਲੇ ਯੋਧੇ ਸੂਰਮੇ ਹਠੀਏ ਜਿਹੜੇ ਮੈਦਾਨੇ ਜੰਗ ਦੇ ਵਿੱਚ ਆਈ ਸ਼ਹਾਦਤਾਂ ਪ੍ਰਾਪਤ ਕਰਨ ਵਾਸਤੇ ਨੇ, ਗੜਗੱਜ ਗਰਜਣਗੇ, ਰਣ ਭੂਮੀ ਦੇ ਵਿੱਚ ਗਰਜਦੇ ਫਿਰਨਗੇ। ਕਰ ਕੋਪ ਕਿਰਪਾਨ ਪ੍ਰਹਾਰਹਿੰਗੇ। ਫਿਰ ਵੀਰ ਰਸ ਦੇ ਵਿੱਚ ਆ ਕੇ ਸੂਰਮੇ ਜਿਹੜੇ ਨੇ ਆਪਣੀਆਂ ਤਲਵਾਰਾਂ ਖਿੱਚ ਕੇ, ਕਿਰਪਾਨਾਂ ਖਿੱਚ ਕੇ ਉਹ ਚਲਾਉਣਗੇ, ਇੱਕ ਦੂਸਰੇ ਉੱਤੇ ਵਾਰ ਕਰਨਗੇ। ਪਟ ਘਾਏ ਝਟਾ ਝਟ ਝਾਰਹਿੰਗੇ। ਯੋਧੇ ਫਟਾਫਟ ਝਟਪਟ ਸ਼ਸਤਰ ਝਾੜ ਕੇ ਚਲਾਉਣਗੇ। ਸ਼ਸਤਰ ਝਾੜਨ ਤੋਂ ਭਾਵ ਸ਼ਸਤਰ ਨੂੰ ਸ਼ਸਤਰ ਨਾਲ ਵਾਰ ਕਰਨਾ। ਫਟਾਫਟ ਹੀ ਸੂਰਮੇ ਆਪਣੀ ਕਿਰਪਾਨ ਕੱਢਣਗੇ, ਤਲਵਾਰ ਕੱਢਣਗੇ, ਵਾਰ ਕਰਨਗੇ। ਜਿਹੜਾ ਸਾਹਮਣੇ ਆਏਗਾ ਤੇ ਉਹਨੂੰ ਝਾੜ ਦੇਣਗੇ, ਖਤਮ ਕਰ ਦੇਣਗੇ। ਕਰ ਕਾਢ ਕਿਰਪਾਨ ਕੰਪਾਵਹਿੰਗੇ। ਆਪਣੇ ਹੱਥਾਂ ਦੇ ਨਾਲ ਕਿਰਪਾਨ ਫੜ ਕੇ ਆਪਣੇ ਮਿਆਨ ਚੋਂ ਕੱਢਣਗੇ ਤੇ ਉਹਨੂੰ ਕਿਰਪਾਨ ਨੂੰ ਬੜੀ ਵੀਰਤਾ ਦੇ ਨਾਲ ਘੁਮਾਉਣਗੇ, ਔਰ ਜਿਹੜਾ ਸਾਹਮਣੇ ਖੜਾ ਹੋਵੇਗਾ ਕਾਇਰ ਦਿਲ ਵਾਲਾ ਕੰਬ ਜਾਵੇਗਾ, ਡਰ ਜਾਵੇਗਾ। ਕਲ ਕੀ ਕਲ ਕਿਰਤ ਵਢਾਵਹਿੰਗੇ। ਕਲਕੀ ਕਲਕੀ ਅਵਤਾਰ ਜੀ ਦਾ ਨਾਮ ਹੈ, ਜਿਹੜਾ ਵਿਸ਼ਨੂੰ ਜੀ ਦਾ ਚੌਵੀਵਾਂ ਅਵਤਾਰ ਹੈ। ਕਲ ਕਹੀਏ ਕਲਯੁਗ ਦੇ ਵਿੱਚ ਕਿਰਤ ਜਸ ਇਸ ਤਰੀਕੇ ਦੇ ਨਾਲ ਦੁਸ਼ਟਾਂ ਦਾ ਨਾਸ਼ ਕਰਕੇ ਮੈਦਾਨੇ ਜੰਗ ਦੇ ਵਿੱਚ ਸੂਰਮਤਾਈ ਦੇ ਨਾਲ ਜੰਗ ਕਰਕੇ ਜਿਹੜੇ ਕਲਕੀ ਅਵਤਾਰ ਜੀ ਨੇ ਉਹ ਆਪਣਾ ਕਲਯੁਗ ਦੇ ਵਿੱਚ ਜਸ ਵਧਾਉਣਗੇ।
ਰਣ ਲੁੱਥ ਪਲੁੱਥ ਬਿਥਾਰਹਿੰਗੇ। ਮੈਦਾਨੇ ਜੰਗ ਦੇ ਵਿੱਚ ਲੋਥਾਂ ਦੇ ਉੱਤੇ ਲੋਥਾਂ ਦੇ ਢੇਰ ਲਾ ਦੇਣਗੇ ਕਲਕੀ ਅਵਤਾਰ ਜੀ, ਕਿਉਂਕਿ ਇਤਨਾ ਬੜਾ ਸ਼ਾਸਤਰ ਭਾਈ, ਕਿੱਡੇ ਕੁ ਵੱਡਾ ਮਹਾਨ ਸਰੀਰ ਹੋਵੇਗਾ, ਕਿੱਡਾ ਕੁ ਵੱਡਾ ਬਲੀ ਸਰੀਰ ਹੋਵੇਗਾ ਕਲਕੀ ਅਵਤਾਰ ਜੀ ਦਾ, ਜਿਹੜੇ ਤਿੰਨ ਸੌ ਹੱਥ ਦਾ ਖੰਡਾ ਲੈ ਕੇ ਮੈਦਾਨੇ ਜੰਗ ਦੇ ਵਿੱਚ ਜੂਝਣਗੇ, ਉੱਥੇ ਲੋਥਾਂ ਨਹੀਂ ਹੋਣਗੀਆਂ ਤਾਂ ਹੋਰ ਕੀ ਹੋਏਗਾ। ਸੋ ਮਹਾਰਾਜ ਜੀ ਨੇ ਵਰਣਨ ਕੀਤਾ ਹੈ, ਰਣ ਲੁੱਥ ਪਲੁੱਥ ਬਿਥਾਰਾਂਗੇ, ਕਹਿੰਦੇ ਮੈਦਾਨੇ ਜੰਗ ਦੇ ਵਿੱਚ ਲੋਥਾਂ ਦੇ ਉੱਤੇ ਲੋਥਾਂ ਦੇ ਢੇਰ ਲਾ ਦੇਣਗੇ, ਇਤਨੇ ਭਿਆਨਕ ਤਰੀਕੇ ਦੇ ਨਾਲ ਜੰਗ ਹੋਏਗਾ। ਤੱਕ ਤੀਰ ਸੋ ਵੀਰਨ ਮਾਰਹਿੰਗੇ। ਤੱਕ ਤੱਕ ਕੇ ਸੂਰਮਿਆਂ ਨੂੰ ਛਾਂਟ ਛਾਂਟ ਕੇ, ਜਿਹੜੇ ਪਾਪ ਕਰਨ ਵਾਲੀ ਧਿਰ ਵੱਲੋਂ ਵੀ ਸੂਰਮੇ ਮੂਹਰੇ ਆਉਣਗੇ ਲੜਨ ਵਾਸਤੇ, ਉਹਨਾਂ ਨੂੰ ਛਾਂਟ ਛਾਂਟ ਕੇ ਤੱਕ ਤੱਕ ਕੇ ਤੀਰ ਮਾਰਨਗੇ। ਕਣ ਘੁੰਗਰ ਘੋਰ ਘਮਕਹਿੰਗੇ। ਬਹੁਤ ਸਾਰੇ ਘੁੰਗਰੂ ਆਦਿਕ ਭਿਆਨਕ ਸੁਰ ਨਾਲ ਛਣਕਣਗੇ। ਰਣ ਮੋਹ ਰਣਧੀਰ ਪਲਕਹਿੰਗੇ। ਯੁੱਧ ਵਿੱਚ ਸੂਰਮੇ, ਰਣਧੀਰ ਸੂਰਮੇ ਜਿਹੜੇ ਨੇ ਉਹ ਤੀਰਾਂ ਦੇ ਨਾਲ ਇੱਕ ਦੂਜੇ ਨਾਲ ਵਾਰ ਕਰਨਗੇ, ਉਛਾਲਣਗੇ ਤੀਰ, ਭਾਵ ਖਿੱਚ ਖਿੱਚ ਕੇ ਤੀਰਾਂ ਨਾਲ ਵਾਰ ਕਰਨਗੇ ਇੱਕ ਦੂਜੇ ਦੇ ਉੱਤੇ। ਗਹਿ ਤੇਗ ਚੜਾ ਝੜ ਝਾੜਹਿੰਗੇ। ਬੈਰੀਆਂ ਨੂੰ ਤੱਕ ਤੱਕ ਕੇ ਤੁਰੰਤ ਆਪਣੀਆਂ ਤਲਵਾਰਾਂ ਫੜ ਕੇ ਵਾਰ ਕਰਨਗੇ, ਅਟੈਕ ਕਰਨਗੇ, ਤੇ ਜਿਹੜਾ ਸਾਹਮਣੇ ਬੈਰੀ ਆਏਗਾ, ਪਾਪ ਕਮਾਉਣ ਵਾਲਾ, ਪਾਪੀ ਬਿਰਤੀ ਵਾਲਾ ਆਏਗਾ, ਝੜਾ ਝੜ ਝਾੜेंगे ਉਹਨੂੰ। ਪੱਤ ਝੜਦੇ ਪੱਤੇ ਜਿਵੇਂ ਦਰਖਤ ਦੇ ਉੱਤੋਂ ਝੜਦੇ ਨੇ ਪੱਤ ਝੜਦੇ ਸਮੇਂ, ਇਸ ਤਰੀਕੇ ਦੇ ਨਾਲ ਉਹਨਾਂ ਦੇ ਸਿਰ ਝਾੜ ਦੇਣਗੇ। ਤੱਕ ਤੀਰ ਤੜਾ ਤੜ ਤਾੜਹਿੰਗੇ। ਤੱਕ ਤੱਕ ਕੇ ਬੈਰੀਆਂ ਨੂੰ ਸੂਰਮੇ ਜਿਹੜੇ ਨੇ ਉਹ ਤੁਰਤ ਤੀਰਾਂ ਦੇ ਨਾਲ ਤਾੜਹਿੰਗੇ, ਭਾਵ ਤੀਰ ਚਲਾਉਣਗੇ ਤੇ ਉਹਨਾਂ ਨੂੰ ਜ਼ਖਮੀ ਕਰ ਕਰਕੇ, ਉਹਨਾਂ ਨੂੰ ਘਾਇਲ ਕਰਕੇ, ਉਹਨਾਂ ਨੂੰ ਖਤਮ ਕਰਕੇ, ਉਹਨਾਂ ਦਾ ਵੱਧ ਕਰਕੇ ਤੇ ਉਹਨੂੰ ਧਰਤੀ ਤੇ ਸੁੱਟ ਦੇਣਗੇ। ਗਜ ਬਾਜ ਰਥੀ ਰਥ ਕੂਟਹਿੰਗੇ। ਹਾਥੀ, ਗਜ ਕਹੀਏ ਹਾਥੀ, ਬਾਜ ਕਹੀਏ ਘੋੜੇ, ਰਥੀ ਕਹੀਏ ਰਥਵਾਨ, ਰਥ ਨੂੰ ਚਲਾਉਣ ਵਾਲੇ, ਤੇ ਰਥਾਂ ਨੂੰ ਕੁੱਟਣਗੇ ਭਾਵ ਤੋੜ ਦੇਣਗੇ ਉਹਨਾਂ ਨੂੰ, ਇਤਨੇ ਜ਼ੋਰ ਜ਼ੋਰ ਨਾਲ ਵਾਰ ਕਰਨਗੇ। ਗਹਿ ਕੇਸਨ ਏਕਨ ਝੂਟਹਿੰਗੇ। ਸੂਰਮੇ ਕੇਸਾਂ ਤੋਂ ਫੜ ਫੜ ਕੇ ਵੈਰੀਆਂ ਨੂੰ ਝਟਕਾ ਦੇਣਗੇ, ਪਟਕਾ ਪਟਕਾ ਕੇ ਮਾਰਨਗੇ, ਇਤਨਾ ਭਿਆਨਕ ਯੁੱਧ ਹੋਏਗਾ। ਲੱਖ ਲਾਤਨ ਮੁਸ਼ਟ ਪ੍ਰਹਾਰੇਂਗੇ। ਮੁਸ਼ਟ ਕਹੀਏ ਮੁੱਕੇ, ਲਾਤਨ ਕਹੀਏ ਲੱਤਾਂ ਨਾਲ, ਜਿਹੜੇ ਯੋਧੇ ਡਿੱਗੇ ਹੋਏ ਬੈਰੀਆਂ ਨੂੰ ਲੱਤਾਂ ਤੇ ਮੁੱਕੀਆਂ ਨਾਲ ਵੀ ਮਾਰਨਗੇ ਭਾਈ, ਗੁੱਸਾ ਇੰਨਾ ਇੰਨਾ ਰੋਹ ਚੜਿਆ ਹੋਏਗਾ ਸੂਰਮਿਆਂ ਨੂੰ। ਰਣ ਦਾਤਨ ਕੇਸਨ ਪਾਰਹਿੰਗੇ।
ਦੰਦਾਂ ਦੇ ਨਾਲ, ਇੱਕ ਨਾ ਦੇ ਦੰਦਾਂ ਦੇ ਨਾਲ ਕਈਆਂ ਦੇ ਕੇਸ ਪੁੱਟ-ਪੁੱਟ ਕੇ ਇਸ ਤਰੀਕੇ ਦੇ ਨਾਲ ਸੂਰਮੇ ਜਦੋਂ ਮੈਦਾਨੇ ਜੰਗ 'ਚ ਜੰਗ ਹੋਏਗਾ, ਪਕੜ ਪਕੜ ਕੇ ਘੜੀਸਣਗੇ, ਕੋਈ ਕੇਸਾਂ ਤੋਂ ਫੜ ਕੇ, ਕੋਈ ਦੰਦਾਂ ਤੋਂ ਦੰਦਾਂ ਨਾਲ ਫੜ ਫੜ ਕੇ ਖਿੱਚਣਗੇ, ਭਾਵ ਦੰਦੀਆਂ ਮਾਰਨਗੇ, ਚੱਕ ਮਾਰਨਗੇ ਇਹਨਾਂ ਨੂੰ ਖਤਮ ਕਰਨ ਵਾਸਤੇ, ਜਿਨ੍ਹਾਂ ਦੇ ਹੱਥ ਉੱਤੇ ਵੱਢੇ ਜਾਣਗੇ। ਇਸ ਤਰੀਕੇ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਘਮਸਾਨ ਦਾ ਯੁੱਧ ਹੋਏਗਾ, ਜਦੋਂ ਕਲਕੀ ਅਵਤਾਰ ਜੀ ਰੋਹ ਦੇ ਵਿੱਚ ਆ ਜਾਣਗੇ। ਇਤਨੀ ਸੇਵਾ ਪ੍ਰਵਾਨ ਕਰਨੀ। ਅਗਲੇ ਜੋ ਪ੍ਰਸੰਗ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ, ਉਸ ਨੂੰ ਆਪਾਂ ਆਉਣ ਵਾਲੇ ਸਮੇਂ 'ਚ ਵਿਚਾਰਾਂਗੇ। ਤੇ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹੈ, ਤੇ ਉਹਨਾਂ ਨੇ ਉਹਨਾਂ ਨੂੰ ਕੁਰਬਾਨੀ ਨੂੰ, ਉਹਨਾਂ ਦੀ ਮਹਾਨ ਕੁਰਬਾਨੀ ਨੂੰ ਭਾਈ ਸ਼ਰਧਾਂਜਲੀ ਭੇਟ ਕਰਦੇ ਆਂ। ਔਰ ਸਾਰੇ ਮਾਈ ਭਾਈ ਜਿਨ੍ਹਾਂ ਨੇ ਉਹਨਾਂ ਦੀ ਯਾਦ ਦੇ ਅੰਦਰ ਜਾਪ ਕੀਤੇ ਨੇ ਬਾਣੀ ਦੇ ਔਰ ਸਿਮਰਨ ਕੀਤਾ ਬੈਠ ਕੇ, ਜਾਂ ਗੁਰੂ ਘਰਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ, ਭਾਈ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਹੈ। ਆਓ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ, ਆਓ ਆਪਣੇ ਸ਼ਹੀਦਾਂ ਦੀ ਯਾਦ ਦੇ ਵਿੱਚ ਅਸੀਂ ਵੀ ਕੁਝ ਧਰਮ ਕਮਾਉਣਾ ਸਿੱਖ ਲਈਏ। ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ ਔਰ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਪ੍ਰਵਾਨ ਕਰਨ। ਅਸੀਂ ਇਸ ਮਨੁੱਖਾ ਜਨਮ ਦੇ ਵਿੱਚ ਧਰਮ ਕਮਾ ਕੇ ਆਪਣਾ ਜਨਮ ਸਫਲਾ ਕਰ ਲਈਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।